ਇੱਥੇ ਮੈਂ ਕਈ ਸਾਲਾਂ ਤੋਂ ਮਤਲਬ ਦੁਕਾਨਦਾਰੀ ਕਰ ਰਿਹਾ ਸੀ ਤੇ ਨਾਲ ਲੋਕਾਂ ਦੀ ਸੇਵਾ ਕਰ ਰਿਹਾ ਸੀ। ਕੋਈ ਮੈਂ ਬਹੁਤ ਅਮੀਰ ਪਰਿਵਾਰ ਤੋਂ ਨਹੀਂ ਹਾਂ। ਇਹ ਸਾਡੇ ਸਾਰੇ ਹੀ ਕੈਂਡੀਡੇਟ ਅੱਕ ਧਾਕੜ ਨੇ, ਆਕੜ ਵਾਲੇ ਨਹੀਂ ਹੈ। ਜਾਂ ਪਿਆਰ ਲੈਣ ਆਉਂਦੇ ਹੋ, ਮੈਨੂੰ ਥੋੜ੍ਹੀ ਵੋਟਾਂ ਪਏ। ਡਾਕਟਰ ਅਜੇ ਗੁਪਤਾ ਆਇਆ ਸੀ ਤੇ ਉਹਨੂੰ ਵੀ ਤਾਂ ਲੋਕਾਂ ਨੇ ਵੋਟਾਂ ਪਾਈਆਂ ਸੀ। ਧਾਰੀਵਾਲ ਇਲੈਕਸ਼ਨ ਖੜਾ ਹੋਇਆ ਸੀ ਤੇ ਧਾਰੀਵਾਲ ਨੂੰ ਵੀ ਤਾਂ ਵੋਟਾਂ ਪਾਈਆਂ ਸੀ। ਉੱਥੇ ਆਪਣਾ ਫਰਜ਼ ਨਿਭਾਉਣ ਆਉਣ ਡੇ। ਧਾਰੀਵਾਲ ਸਾਹਿਬ ਕੋਲ ਕੋਈ ਕੰਮ ਲੈ ਕੇ ਜਾਓ, ਸਾਨੂੰ ਪਤਾ ਵੀ ਨਹੀਂ ਹੁੰਦਾ, ਅਸੀਂ ਕਿਸੇ ਨੂੰ ਮਿਲਣ ਚੱਲਦੇ ਹਾਂ ਤੇ ਪਿੱਛੋਂ ਸਾਡਾ ਕੰਮ ਹੋ ਜਾਂਦਾ। ਜਿੰਨਾ ਹੀ ਕੰਮ ਕੀਤਾ ਹੁੰਦਾ ਲੋਕਾਂ ਦਾ ਕਾਂਗਰਸ ਦੇ ਕੌਂਸਲਰਾਂ ਨੇ, ਤੇ ਫਿਰ ਫਿਰ ਇੱਥੇ ਰਹਿੰਦੇ, ਐਸੇ ਸਾਹਮਣੇ ਲੜਦੇ। ਕਿਉਂ ਨਵੇਂ ਕੈਂਡੀਡੇਟ ਲਿਆਉਣ ਦੀ ਲੋੜ ਸੀ? ਕਿਉਂ ਆਪਣੀ ਵਾਰਡ ਛੱਡ ਕੇ ਦੂਜੀ ਵਾਰਡ 'ਚ ਜਾ ਕੇ ਲੜਦਾ? ਸਰ, ਅਸੀਂ ਇੱਥੇ ਲੋਕਾਂ ਦੇ ਵਿੱਚ ਰਵਾਂਗੇ, ਮੈਨੂੰ ਹਾਰ ਜਿੱਤ ਨਾਲ ਕੋਈ ਫਰਕ ਨਹੀਂ ਪੈਂਦਾ। ਸਵੇਰੇ ਲੋਕੀ ਉਠਾਉਂਦੇ ਸੀ ਛੇ ਵਜੇ ਫੋਨ ਕਰਕੇ ਕਿ ਭਾਈ ਇਹ ਕੰਮ ਕਰਾਉਣ ਵਾਲਾ। ਹੁਣ ਨਹੀਂ, ਹੁਣ ਤੇ ਇਲੈਕਸ਼ਨ ਹੈ ਨਾ, ਇਲੈਕਸ਼ਨ ਤੋਂ ਦੋ ਸਾਲ ਪਹਿਲੇ ਵੀ, ਸਾਲ ਪਹਿਲੇ ਵੀ, ਛੇ ਮਹੀਨੇ ਪਹਿਲੇ ਵੀ ਲੋਕ ਕੰਮ ਕਰਾ ਉਠਾਉਂਦੇ ਆ ਤੇ ਲੋਕਾਂ ਦੇ ਕਹਿਣ ਤੇ ਸੋਈਦਾ ਰਾਤੀ। ਜੋ ਕੇਜਰੀਵਾਲ ਸਾਹਿਬ ਨੇ ਪਾਰਟੀ ਬਣਾਈ ਸੀ, ਸਾਡਾ ਮਕਸਦ ਸੀ ਸੇਵਾ ਕਰਨਾ ਅੰਨਾ ਹਜ਼ਾਰੇ ਅੰਦੋਲਨ ਤੋਂ ਬਾਅਦ, ਠੀਕ ਹੈ ਜੀ। ਅੱਜ ਵੀ ਉਸ ਉਸੇ ਮਕਸਦ ਨਾਲ ਖੜੇ ਆ। ਇਲੈਕਸ਼ਨ ਲੜਨ ਦੇ ਬਹਾਨੇ ਨਾਲ ਪਾਰਟੀ ਵਿੱਚ ਨਹੀਂ ਆਏ ਸੀ। ਦੋ ਹਜ਼ਾਰ ਸਤਾਰਾਂ ਦੇ ਵਿੱਚ ਜਦੋਂ ਪਾਰਟੀ ਦੀ ਬਿਲਕੁਲ ਵੇਵ ਨਹੀਂ ਸੀਗੀ, ਬਿਲਕੁਲ ਵੇਵ ਨਹੀਂ ਸੀ, ਮੇਰੇ ਲਿਆਂਦੇ ਹੋਏ ਸੋਲਾਂ ਬੰਦਿਆਂ ਨੂੰ ਟਿਕਟ ਦੇ ਦਿੱਤੀ ਗਈ ਸਰ, ਮੇਰੇ ਲਿਆਂਦੇ ਹੋਏ। ਤੇ ਮੈਨੂੰ ਟਿਕਟ ਤੋਂ ਕਹਿ ਦਿੱਤਾ ਗਿਆ ਕਿ ਤੁਸੀਂ ਐਤਕੀ ਤੁਹਾਨੂੰ ਟਿਕਟ ਨਹੀਂ ਲੜ ਲੈਣੀ। ਤੇ ਮੈਨੂੰ ਪੁੱਛਿਆ ਗਿਆ ਕਿ ਤੁਸੀਂ ਪਾਰਟੀ ਛੱਡ ਦਿਓਗੇ? ਸਾਡੇ ਤੋਂ ਪ੍ਰਧਾਨ ਹੁੰਦੇ ਸੀ ਸ਼ਰਮਾ ਜੀ, ਠੀਕ ਹੈ ਜੀ, ਉਹਨਾਂ ਨੇ ਮੈਨੂੰ ਪੁੱਛਿਆ ਕਿ ਤੁਸੀਂ ਪਾਰਟੀ ਛੱਡ ਦਿਓਗੇ, ਤੁਹਾਨੂੰ ਟਿਕਟ ਨਹੀਂ ਲੜਾਵਾਂਗੇ। ਮੈਂ ਕਿਹਾ ਪਾਰਟੀ ਤੇ ਮੇਰੀ ਆਪਣੀ ਬਣਾਈ ਹੋਈ ਹੈ, ਆਪਣੀ ਬਣਾਈ ਚੀਜ਼ ਨੂੰ ਕੋਈ ਛੱਡਦਾ।
ਕਿਉਂਕਿ ਕਾਫੀ ਲੋਕ ਜਿਹੜਾ ਹੈਗਾ ਨਾ, ਜਿਹੜਾ ਬਿਜਲੀ ਦਾ ਬਿੱਲ ਜ਼ੀਰੋ ਹੈਗਾ ਨਾ, ਉਹਦੇ ਕਰਕੇ ਆਮ ਪਾ- ਆਦਮੀ ਪਾਰਟੀ ਵੱਲ ਬਹੁਤ ਪੋਜ਼ੀਟਿਵਿਟੀ ਹੈ। ਬਿਜਲੀ ਦੇ ਬਿੱਲ ਜ਼ੀਰੋ ਨੇ ਬੜੀ ਲਿਆਂਦੀ।
ਜੀ, ਤੁਸੀਂ ਕੀ ਕਹਿਣਾ ਚਾਹੋਗੇ? ਅਕਸਰ ਹੀ ਲੋਕ ਆਪਣੀ ਵਾਈਫ ਨੂੰ ਕਹਿੰਦੇ ਤੂੰ ਘਰ ਬੈਠ, ਮੇਰੇ ਪਾਪਾ ਇਲੈਕਸ਼ਨ ਲੜਨਗੇ, ਜਾਂ ਤੁਸੀਂ ਬੜੀ ਫਰੀਡਮ ਦਿੱਤੀ, ਕੀ ਕਾਰਨ ਸਮਝਦੇ ਹੋ ਕਿ ਕਿਸ ਤਰ੍ਹਾਂ ਦਾ ਮਾਹੌਲ ਹੈ ਘਰ ਦੇ ਵਿੱਚ?
ਸਰ, ਮੇਰੀ ਵਾਈਫ ਪੋਸਟ ਗ੍ਰੈਜੂਏਟ ਹੈ ਔਰ ਜਿੱਥੋਂ ਤੱਕ ਮੈਂ ਸਮਝਦਾ ਵਾਂ, ਕਾਰਪੋਰੇਸ਼ਨ ਦੇ ਜਿੰਨੇ ਵੀ ਕੈਂਡੀਡੇਟਸ ਨੇ, ਸਭ ਤੋਂ ਪੜ੍ਹੀ ਲਿਖੀ ਹੋਏਗੀ I think ਉਹਨਾਂ ਵਿੱਚੋਂ, ਠੀਕ ਹੈ। ਉਹਨੇ ਐਮ ਸੀ ਏ ਕੀਤੀ ਹੋਈ ਹੈ ਔਰ ਉਹ ਪੋਸਟ ਗ੍ਰੈਜੂਏਸ਼ਨ ਘਰ ਬੈਠਣ ਲਈ ਨਹੀਂ ਕੀਤੀ ਹੋਈ।
ਅੰਮ੍ਰਿਤਸਰ 'ਚ ਹੋ ਰਹੀ ਨਗਰ ਨਿਗਮ ਦੀਆਂ ਚੋਣਾਂ ਨੂੰ ਲੈ ਕੇ ਲਗਾਤਾਰ ਹੀ ਹੁਣ ਸਿਆਸੀ ਅਖਾੜਾ ਆਖਰੀ ਪੜਾਅ ਵੱਲ ਵਧਦਾ ਹੋਇਆ ਨਜ਼ਰ ਆ ਰਿਹਾ ਹੈ ਔਰ ਅੱਜ ਆਖਰੀ ਪੜਾਅ ਦੇ ਦੌਰਾਨ ਅੰਮ੍ਰਿਤਸਰ ਦੀ ਵਾਰਡ ਨੰਬਰ ਉਣੰਜਾ ਦੇ ਵਿੱਚ ਜੋ ਨੇ ਕੁਲਦੀਪ ਸਿੰਘ ਧਾਰੀਵਾਲ ਅਤੇ ਅ- ਜੋ ਡਾਕਟਰ ਅਜੇ ਗੁਪਤਾ ਨੇ, ਉਹਨਾਂ ਵੱਲੋਂ ਇੱਕ ਰੋਡ ਸ਼ੋਅ ਕੀਤਾ ਗਿਆ। ਹਾਲਾਂਕਿ ਚੋਣ ਪ੍ਰਚਾਰ ਪੂਰੀ ਤਰ੍ਹਾਂ ਨਾਲ ਖਤਮ ਹੋ ਚੁੱਕਾ ਹੈ, ਲੇਕਿਨ ਫਿਰ ਵੀ ਨੁੱਕਰ ਮੀਟਿੰਗਾਂ ਦਾ ਦੌਰ ਜਿਹੜਾ ਹੈ ਉਹ ਜਾਰੀ ਹੈ। ਤੁਸੀਂ ਦੇਖ ਸਕਦੇ ਹੋ ਕਿ ਅ, ਆਮ ਆਦਮੀ ਪਾਰਟੀ ਦੇ ਅ, ਉਮੀਦਵਾਰ ਅਤੇ ਉਹ- ਉਹਨਾਂ ਦੇ ਪਰਿਵਾਰਕ ਮੈਂਬਰ ਜਿਹੜੇ ਨੇ ਹੁਣ ਅਗਾਂਹ ਦੀ ਰੂਪਰੇਖਾ ਜਿਹੜੀ ਹੈ ਉਹ ਤਿਆਰ ਕਰਦੇ ਹੋਏ ਨਜ਼ਰ ਆ ਰਹੇ ਨੇ। ਤੇ ਦੂਸਰੇ ਪਾਸੇ ਅਗਰ ਗੱਲ ਕੀਤੀ ਜਾਵੇ ਤਾਂ ਅੱਜ ਆਖਰੀ ਦਿਨ ਸੀਗਾ ਪ੍ਰਚਾਰ ਦਾ। ਹੁਣ ਨੁੱਕਰ ਮੀਟਿੰਗਾਂ ਜਿਹੜੀਆਂ ਨੇ ਉਹ ਅ, ਸ਼ੁਰੂ ਕੀਤੀਆਂ ਜਾਣਗੀਆਂ ਤਾਂ ਜੋ ਕਿ ਵੋਟਰਾਂ ਨੂੰ ਭਰਮਾਇਆ ਜਾ ਸਕੇ ਅਤੇ ਆਪਣੀ ਪਾਰਟੀ ਦੇ ਲਈ ਜਿਹੜਾ ਹੈ ਜ਼ਰੂਰ ਅ, ਜੋ ਪ੍ਰਚਾਰ ਹੈ ਅਤੇ ਆਪਣੀ ਪਾਰਟੀ ਲਈ ਜਿਹੜਾ ਹੈ ਉਹ ਕ- ਜਿਹੜਾ ਅ, ਵੋਟ ਪਾਉਣ ਲਈ ਜਿਹੜੀ ਹੈ ਉਹ ਅ, ਜਿਹੜਾ ਹੈ ਉਹ ਫੋਰਸ ਕੀਤਾ ਜਾਵੇ। ਦੂਸਰੇ ਪਾਸੇ ਅਗਰ ਗੱਲ ਕੀਤੀ ਜਾਵੇ ਤਾਂ ਤੁਸੀਂ ਦੇਖ ਸਕਦੇ ਹੋ ਕਿ ਮਨਦੀਪ ਸਿੰਘ ਮੋਂਗਾ ਜਿਹੜੇ ਨੇ, ਉਹ ਵੀ ਇੱਥੇ ਮੌ- ਪਹੁੰਚੇ ਹੋਏ ਨੇ ਅਤੇ ਉਹਨਾਂ ਵੱਲੋਂ ਇੱਥੇ ਜਿਹੜੀ ਹੈ ਮੀਟਿੰਗ ਜਿਹੜੀ ਹੈ ਆਪਣੇ ਵਰਕਰਾਂ ਦੇ ਨਾਲ ਕੀਤੀ ਜਾ ਰਹੀ ਹੈ। ਮੋਂਗਾ ਜੀ, ਅੱਜ ਆਖਰੀ ਦਿਨ ਸੀ, ਕੁਲਦੀਪ ਸਿੰਘ ਧਾਰੀਵਾਲ ਪਹੁੰਚੇ ਨੇ, ਡਾਕਟਰ ਅਜੇ ਗੁਪਤਾ ਪਹੁੰਚੇ ਨੇ, ਕਿਸ ਤਰ੍ਹਾਂ ਦਾ ਰਿਸਪਾਂਸ ਮਿਲਿਆ ਔਰ ਕੀ ਆਪਣੇ ਵਾਰਡ ਦੇ ਲੋਕਾਂ ਤੋਂ ਐਕਸਪੈਕਟੇਸ਼ਨ ਰੱਖਦੇ ਹੋ?
ਸਰ, ਵਾਰਡ ਦੇ ਲੋਕਾਂ ਨੂੰ ਪਤਾ ਕਿ ਇਹ ਬੰਦਾ ਵਾਰਡ 'ਚ ਹੀ ਰਿਹਾ, ਇਹ ਬੰਦਾ ਹਿੱਲਿਆ ਨਹੀਂ ਇਸ ਵਾਰਡ 'ਚ। ਇਹ ਚੀਜ਼ਾਂ ਤੇ ਉੱਥੇ ਦੇਖੀਆਂ ਜਾਂਦੀਆਂ ਜਿੱਥੇ ਪਹਿਲੀ ਵਾਰੀ ਆਏ ਹੋ ਜਾਂ ਪੰਜ ਸਾਲ ਇਲੈਕਸ਼ਨ ਲੜ ਕੇ, ਹਾਰ ਕੇ, ਜਿੱਤ ਕੇ ਮੁੜ ਕੇ ਨਜ਼ਰ ਨਾ ਆਏ ਹੋਣ, ਠੀਕ ਹੈ ਜੀ, ਕਿਸੇ ਨੂੰ ਸਤਿ ਸ੍ਰੀ ਅਕਾਲ ਨਾ ਬੁਲਾਈ ਹੋਵੇ, ਕਿਸੇ ਦੇ ਗੋਡੇ ਹੱਥ ਨਾਲ ਲਾਇਆ ਹੋਵੇ। ਮੈਂ ਤੇ ਵਾਰਡ ਦਾ ਬੰਦਾ, ਲੋਕਾਂ ਦਾ ਬੰਦਾ, ਲੋਕਾਂ ਨੇ ਜਿਤਾਉਣਾ, ਮੈਂ ਤੇ ਜਿੱਤਣਾ ਨਹੀਂ, ਲੋਕਾਂ ਨੇ ਜਿਤਾਉਣਾ।
ਲੇਕਿਨ ਮੋਂਗਾ ਜੀ, ਅਕਸਰ ਹੀ ਜਦੋਂ ਤੁਹਾਨੂੰ ਪਹਿਲੋਂ ਦੇਖਿਆ ਜਾਂਦਾ ਸੀਗਾ, ਅ, ਲੰਮੇ ਚਿਰ ਤੋਂ ਤੁਸੀਂ ਪਾਰਟੀ ਲਈ ਕੰਮ ਕਰ ਰਹੇ ਸੀਗੇ, ਕੁਲਦੀਪ ਸਿੰਘ ਧਾਰੀਵਾਲ ਦੀ ਇਲੈਕਸ਼ਨ ਦੇ ਵਿੱਚ ਵੀ ਬਹੁਤ ਤੁਸੀਂ ਕੰਮ ਕੀਤਾ, ਦੂਸਰੇ ਪਾਸੇ ਅ, ਡਾਕਟਰ ਅਜੇ ਗੁਪਤਾ ਦੀ ਵਾਰਡ 'ਚ ਵੀ ਤੁਸੀਂ ਬਹੁਤ ਕੰਮ ਕੀਤਾ। ਕੀ ਲੱਗਦਾ ਇਹਦਾ ਬੈਨੀਫਿਟ ਮਿਲਦਾ ਔਰ ਜਦੋਂ ਉਹ ਆਪ ਪਹੁੰਚਦੇ ਨੇ, ਕਿੰਨਾ ਕੁ ਵੋਟਰਾਂ ਨੂੰ ਭਰਮਾਇਆ ਜਾ ਸਕਦਾ ਸੀ ਇਹਨੂੰ ਲੈ ਕੇ?
ਸਰ, ਪਹਿਲੇ ਤੇ ਮੈਂ ਸਭ ਨੂੰ ਦੱਸਣਾ ਚਾਹੁੰਦਾ, ਮੈਂ ਇੱਕ ਛੋਟਾ ਜਿਹਾ ਦੁਕਾਨਦਾਰ ਹਾਂ। ਦੁਕਾਨ ਹੈ ਮੇਰੀ ਪਾਸੇ ਵਾਲੇ ਚੌਂਕ ਦੇ ਵਿੱਚ, ਜਿੱਥੇ ਮੈਂ ਕਈ ਸਾਲਾਂ ਤੋਂ ਮਤਲਬ ਦੁਕਾਨਦਾਰੀ ਕਰ ਰਿਹਾ ਸੀ ਤੇ ਨਾਲ ਲੋਕਾਂ ਦੀ ਸੇਵਾ ਕਰ ਰਿਹਾ ਸੀ। ਕੋਈ ਮੈਂ ਬਹੁਤ ਅਮੀਰ ਪਰਿਵਾਰ ਤੋਂ ਨਹੀਂ ਹਾਂ। ਇਹ ਸਾਡੇ ਸਾਰੇ ਹੀ ਕੈਂਡੀਡੇਟ ਅੱਕ ਧਾਕੜ ਨੇ, ਆਕੜ ਵਾਲੇ ਨਹੀਂ ਹੈ, ਠੀਕ ਹੈ ਨਾ? ਸਾਰੇ ਧਾਕੜ ਨੇ ਕਿ ਸਾਡੇ ਅਸੀਂ ਲੋਕਾਂ ਦੇ ਕੰਮ ਕਰਾਣੇ ਜਾਣਦੇ ਆ, ਪਰ ਸਾਡੇ 'ਚ ਆਕੜ ਨਹੀਂ ਹੈਗੀ। ਅਸੀਂ ਲੋਕਾਂ ਨੂੰ ਆਪਣੇ ਪਰਿਵਾਰ ਸਮਝਦੇ ਹਾਂ, ਸਮਝਦੇ ਸੀ ਤੇ ਸਮਝਦੇ ਰਵਾਂਗੇ।
ਲੇਕਿਨ ਅੱਜ ਲ- ਆਖਰੀ ਦਿਨ ਸੀਗਾ ਪ੍ਰਚਾਰ ਦਾ ਔਰ ਪੂਰਾ ਜ਼ੋਰ ਲੱਗਾ ਸਾਰੀ ਪਾਰਟੀਆਂ ਦਾ। ਕੱਲ ਭਗਵੰਤ ਸਿੰਘ ਮਾਨ ਪਹੁੰਚੇ, ਅੱਜ ਕੁਲਦੀਪ ਸਿੰਘ ਧਾਰੀਵਾਲ ਤੁਹਾਡੀ ਵਾਰਡ 'ਚ ਪਹੁੰਚੇ। ਕੀ ਲੱਗਦਾ ਕਿ ਇਹ ਫਰਕ ਪੈਂਦਾ ਇਸ ਨਾਲ ਕੋਈ ਨਾ ਕੋਈ ਵੋਟਰਾਂ ਨੂੰ, ਜਾਂ ਲੱਗਦਾ ਕਿ ਹਾਂ ਵੀ ਇਹ ਬਹੁਤ ਜ਼ਿਆਦਾ ਕਲੋਜ਼ ਨੇ ਤਾਂ ਵੋਟਾਂ ਪਾਈਆਂ ਜਾਣ, ਔਰ ਦੂਸਰੇ ਕੈਂਡੀਡੇਟ ਜਿਹੜੇ ਨੇ ਉਹ ਕਿਸੇ ਪਾਸੇ ਨਜ਼ਰ ਨਹੀਂ ਆ ਰਹੇ, ਇੱਕ ਅੱਧਾ ਇੱਕਾ ਦੁੱਕਾ ਜਿਹੜੇ ਉਹਨਾਂ ਦੇ ਅ, ਜਿਹੜੀਆਂ ਚੀਜ਼ਾਂ ਵੇਖਣ ਨੂੰ ਮਿਲੀਆਂ, ਕਿੰਨਾ ਕੁ ਇਹ ਲੱਗਦਾ ਫਰਕ ਨਜ਼ਰ ਆਉਂਦਾ ਤੁਹਾਨੂੰ ਇਸ ਚੀਜ਼ ਨੂੰ ਲੈ ਕੇ?
ਸਰ, ਫਰਕ ਲੋਕਾਂ ਦਾ ਪਿਆਰ ਲੈਣ ਆਉਂਦੇ ਆ। ਮੈਨੂੰ ਥੋੜੀ ਵੋਟਾਂ ਪਏ। ਡਾਕਟਰ ਅਜੇ ਗੁਪਤਾ ਆਇਆ ਸੀ ਤਾਂ ਉਹਨੂੰ ਵੀ ਤਾਂ ਲੋਕਾਂ ਨੇ ਵੋਟਾਂ ਪਾਈਆਂ ਸੀ। ਧਾਰੀਵਾਲ ਇਲੈਕਸ਼ਨ ਖੜਾ ਹੋਇਆ ਸੀ ਤੇ ਧਾ- ਧਾਰੀਵਾਲ ਨੂੰ ਵੀ ਤਾਂ ਵੋਟਾਂ ਪਾਈਆਂ ਸੀ। ਉਹ ਤੇ ਆਪਣਾ ਫਰਜ਼ ਨਿਭਾਉਣ ਆਉਣ ਡੇ, ਉਹਨਾਂ ਦਾ ਫਰਜ਼ ਹੈ ਕਿ ਜਿਹੜੇ ਲੋਕਾਂ ਨੇ ਉਹਨਾਂ ਨੂੰ ਵੋਟਾਂ ਪਾਈਆਂ, ਉਹਨਾਂ ਨੂੰ ਜਾ ਕੇ ਇੱਕ ਵਾਰੀ ਫਿਰ ਮੇਰੇ ਵਾਸਤੇ ਵੀ ਅਪੀਲ ਕਰਨ। ਇਹ ਤੇ ਉਹਨਾਂ ਦਾ ਫਰਜ਼ ਹੈ ਨਾ ਲੋਕਾਂ ਵਾਸਤੇ, ਮੇਰੇ ਵਾਸਤੇ ਫਰਜ਼ ਨਹੀਂ ਹੈ, ਲੋਕਾਂ ਵਾਸਤੇ ਫਰਜ਼ ਹੈ ਕਿ ਲੋਕਾਂ ਨੂੰ ਅਪੀਲ ਕਰਨ, ਲੋਕਾਂ ਨੂੰ ਪਿਆਰ ਕਰਦੇ ਉਹਨਾਂ ਨੂੰ। ਧਾਰੀਵਾਲ ਸਾਹਿਬ ਕੋਲ ਕੋਈ ਕੰਮ ਲੈ ਕੇ ਜਾਓ, ਸਾਨੂੰ ਪਤਾ ਵੀ ਨਹੀਂ ਹੁੰਦਾ, ਅਸੀਂ ਕਿਸੇ ਨੂੰ ਮਿਲਣ ਚੱਲਦੇ ਹਾਂ ਤੇ ਪਿੱਛੋਂ ਸਾਡਾ ਕੰਮ ਹੋ ਜਾਂਦਾ। ਅਜੇ ਗੁਪਤਾ ਸਾਹਿਬ ਕੋਲ ਚਲੇ ਜਾਈਏ, ਇਹ ਸੜਕਾਂ ਵੇਖੋ, ਸਾਡੇ ਐਮਐਲਏ ਸਾਹਿਬ ਦੀ ਦੇਣ ਹੈ, ਉਹਨਾਂ ਨੇ ਬਣਾਈ ਹੈ। ਕਿਉਂ ਨਹੀਂ ਬਣੀ ਹੈ? ਉਹ ਭੀਮ ਸੈਨ ਦੇ ਕੋਲ ਸੜਕ ਬਣੀ ਹੈ, ਪੰਜੀ ਸਾਲਾਂ ਤੋਂ ਸੜਕ ਨਹੀਂ ਬਣੀ।
ਪੱਚੀ ਸਾਲਾਂ ਤੋਂ ਸੜਕ ਨਹੀਂ ਬਣੀ, ਜਾ ਕੇ ਉੱਥੋਂ ਦੇ ਲੋਕਾਂ ਨੂੰ ਪੁੱਛੋ। ਔਰ ਲੋਕਾਂ ਦਾ ਪਿਆਰ ਨਾਲ ਸੜਕ ਬਣਾਈ ਹੈ, ਐ ਨਹੀਂ ਕਿ ਲੋਕਾਂ ਦੇ ਥੜੇ ਤੋੜ ਦਈਏ, ਉਹ ਕਰ ਦਈਏ। ਇਸ ਤਰ੍ਹਾਂ ਲੋਕਾਂ ਨੇ ਸਾਨੂੰ ਕਿਹਾ, ਲੋਕਾਂ ਕੋਲ ਪੁੱਛ ਕੇ ਕਿ ਤੁਹਾਡਾ ਬਾਜ਼ਾਰ ਹੈ, ਤੁਹਾਡੇ ਹੀ ਲੋਕ ਨੇ ਇੱਥੇ, ਤੁਹਾਡਾ ਇੱਥੇ ਲੋਕ ਵਸ ਵਸਦੇ ਨੇ, ਤੁਸੀਂ ਰਹਿੰਦੇ ਜੇ, ਤੁਹਾਡੀਆਂ ਦੁਕਾਨਾਂ ਨੇ, ਤੁਸੀਂ ਦੱਸੋ ਕਿ ਆਪਾਂ ਸੜਕ ਕਿਵੇਂ ਬਣਾਈਏ। ਲੋਕਾਂ ਨੇ ਜਿਵੇਂ ਜਿਵੇਂ ਸਾਨੂੰ ਦੱਸੀ ਗਏ, ਆਪਾਂ ਸੜਕ ਬਣਾਈ ਗਏ। ਇਹ ਵੀ ਹੁਣ ਸੜਕ ਬਣੀ ਹੈ। ਇੱਕ ਤਰੀਕਾ ਸਰ, ਪਹਿਲੇ ਕੌਂਸਲਰਾਂ ਨੇ ਕੀ ਕੀਤਾ, ਕਿਉਂ ਵਾਰਡਾਂ ਛੱਡਣੀਆਂ ਪਈਆਂ ਉਹਨਾਂ ਨੂੰ, ਤੁਸੀਂ ਵੀ ਸਮਝਦੇ ਹੋ। ਅਦਲਾ ਬਦਲੀ ਮੇਰੀ ਵਾਰਡ ਦੀ ਕਿਉਂ ਕੀਤੀ ਗਈ, ਤੁਸੀਂ ਵੀ ਸਮਝਦੇ ਹੋ। ਕਿਉਂ ਕੌਂਸਲਰ ਸਾਡੇ ਛੱਡ ਕੇ ਤੇ ਉੱਧਰ ਚਲੇ ਗਏ, ਤੁਸੀਂ ਸਮਝ ਸਕਦੇ ਹੋ ਨਾ। ਜਿੰਨਾ ਹੀ ਕੰਮ ਕੀਤਾ ਹੁੰਦਾ ਲੋਕਾਂ ਦਾ ਕਾਂਗਰਸ ਦੇ ਕੌਂਸਲਰਾਂ ਨੇ, ਤੇ ਫਿਰ ਫਿਰ ਇੱਥੇ ਰਹਿੰਦੇ, ਐਸੇ ਸਾਹਮਣੇ ਲੜਦੇ। ਕਿਉਂ ਨਵੇਂ ਕੈਂਡੀਡੇਟ ਲਿਆਉਣ ਦੀ ਲੋੜ ਸੀ? ਕਿਉਂ ਆਪਣੀ ਵਾਰਡ ਛੱਡ ਕੇ ਦੂਜੀ ਵਾਰਡ 'ਚ ਜਾ ਕੇ ਲੜਨ ਲੱਗ ਪਏ? ਸਰ, ਅਸੀਂ ਇੱਥੇ ਲੋਕਾਂ ਦੇ ਵਿੱਚ ਰਵਾਂਗੇ, ਮੈਨੂੰ ਹਾਰ ਜਿੱਤਣਾ ਕੋਈ ਫਰਕ ਨਹੀਂ ਪੈਂਦਾ। ਇੱਕ ਗੱਲ ਬੜੀ ਕਲੀਅਰ ਹੈ, ਮੈਂ ਤੁਹਾਡੇ ਚੈਨਲ ਲਈ ਕਹਿ ਰਿਹਾ, ਮੈਨੂੰ ਹਾਰ ਜਿੱਤ ਨਾਲ ਕੋਈ ਫਰਕ ਨਹੀਂ ਪੈਂਦਾ। ਅਸੀਂ ਜਿੱਤੀਏ ਜਾਂ ਹਾਰੀਏ, ਰਵਾਂਗੇ ਲੋਕਾਂ ਦੇ ਵਿੱਚ, ਲੋਕਾਂ ਦੇ ਕੰਮ ਕਰਾਂਗੇ।
ਜਦੋਂ ਲੋਕਾਂ ਕੋਲ ਪਹੁੰਚਦੇ ਹੋ, ਲੋਕ ਕਹਿੰਦੇ ਨੇ ਕਿ ਹਾਂ ਵੀ ਆਹ ਕੰਮ ਹੋਣ ਵਾਲਾ ਪੈਂਡਿੰਗ ਪਿਆ, ਇਹ ਕੰਮ ਜਲਦੀ ਕਰਵਾ ਦੇਣਾ। ਜਦੋਂ ਜੇਕਰ ਕੌਂਸਲਰ ਬਣਦੇ ਹੋ, ਲੋਕਾਂ ਦੀ ਡਿਮਾਂਡ ਹੈ ਕੁਝ?
ਸਰ, ਸਵੇਰੇ ਲੋਕੀ ਉਠਾਉਂਦੇ ਸੀ ਛੇ ਵਜੇ ਫੋਨ ਕਰਕੇ ਕਿ ਭਾਈ ਇਹ ਕੰਮ ਕਰਾਉਣ ਵਾਲਾ। ਹੁਣ ਨਹੀਂ, ਹੁਣ ਤੇ ਇਲੈਕਸ਼ਨ ਹੈ ਨਾ, ਇਲੈਕਸ਼ਨ ਤੋਂ ਦੋ ਸਾਲ ਪਹਿਲੇ ਵੀ, ਸਾਲ ਪਹਿਲੇ ਵੀ, ਛੇ ਮਹੀਨੇ ਪਹਿਲੇ ਵੀ ਲੋਕ ਕੰਮ ਕਰਾ ਉਠਾਉਂਦੇ ਆ ਤੇ ਲੋਕਾਂ ਦੇ ਕਹਿਣ ਤੇ ਸੋਈਦਾ ਰਾਤੀ, ਤੇ ਉਹੀ ਇੱਕੋ ਕਰਨਾ, ਕੰਮ ਕਰਾਣੇ ਲੋਕਾਂ ਦੇ, ਆਪਣਾ ਇੱਕ ਧਰਮ ਹੈ। ਇਹਦੇ ਵਿੱਚ ਕੀ ਹੈ ਕਿ ਆਮ ਆਦਮੀ ਪਾਰਟੀ ਮੈਂ ਜਦੋਂ ਜੁਆਇਨ ਕੀਤੀ ਸਰ, ਆਪਾਂ ਕੌਂਸਲਰ ਦੇ ਇਲੈਕਸ਼ਨ, ਐਮਐਲਏ ਇਲੈਕਸ਼ਨ, ਐਮਪੀ ਦੇ ਇਲੈਕਸ਼ਨ ਲੜਨ ਲਈ ਨਹੀਂ ਕੀਤੀ ਸੀ ਆਪਾਂ। ਜਦੋਂ ਮੈਂ ਜਦੋਂ ਅੱਜ ਤੋਂ ਜਦੋਂ ਪਾਰਟੀ ਬਣੀ ਸੀ, ਜਦੋਂ ਜੁਆਇਨ ਕੀਤੀ ਸੀ, ਸਾਡਾ ਮਕਸਦ ਕੁਝ ਹੋਰ ਸੀ। ਸਾਡਾ ਮਕਸਦ ਸੀ ਸੇਵਾ ਕਰਨਾ। ਜੋ ਕੇਜਰੀਵਾਲ ਸਾਹਿਬ ਨੇ ਪਾਰਟੀ ਬਣਾਈ ਸੀ, ਸਾਡਾ ਮਕਸਦ ਸੀ ਸੇਵਾ ਕਰਨਾ ਅੰਨਾ ਹਜ਼ਾਰੇ ਅੰਦੋਲਨ ਤੋਂ ਬਾਅਦ, ਠੀਕ ਹੈ ਜੀ। ਅੱਜ ਵੀ ਉਸ ਉਸੇ ਮਕਸਦ ਨਾਲ ਖੜੇ ਆ, ਅੱਜ ਵੀ ਉਸੇ ਮਕਸਦ ਨਾਲ ਖੜੇ ਆ ਕਿ ਲੋਕਾਂ ਦੀ ਸੇਵਾ ਹੀ ਕਰਨੀ ਹੈ।
ਲੇਕਿਨ ਮੋਂਗਾ ਜੀ, ਮੈਂ ਅੱਜ ਕਈ ਵਰਕਰਾਂ ਨਾਲ ਗੱਲ ਕੀਤੀ, ਉਹ ਕਹਿੰਦੇ ਕਿ ਪੁਰਾਣੇ ਜਿਹੜਾ ਵਰਕਰ ਹੈ ਨਾ, ਉਹਨੂੰ ਹੀ ਮੇਅਰ ਬਣਾਇਆ ਜਾਵੇ। ਕਿ ਲੱਗਦਾ ਕਿ ਵਾਕਿਆ ਹੀ ਪੁਰਾਣਾ ਵਰਕਰ ਜਿਹੜਾ ਜਿਹੜਾ ਮਿਹਨਤ ਕਰਨ ਵਾਲਾ ਵਰਕਰ ਹੈ, ਉਹਨੂੰ ਮੇਅਰ ਬਣਾਇਆ ਜਾਵੇ?
<laughs> ਕੋਈ ਮੈਂ ਫਿਰ ਗੱਲ ਘੁਮਾ ਕੇ ਉੱਥੇ ਹੀ ਲੈਣਾ ਕਿ ਅਸੀਂ ਇਲੈਕਸ਼ਨ ਲੜਨ ਦੇ ਬਹਾਨੇ ਨਾਲ ਪਾਰਟੀ ਵਿੱਚ ਨਹੀਂ ਆਏ ਸੀ। ਦੋ ਹਜ਼ਾਰ ਸਤਾਰਾਂ ਦੇ ਵਿੱਚ ਜਦੋਂ ਪਾਰਟੀ ਦੀ ਬਿਲਕੁਲ ਵੇਵ ਨਹੀਂ ਸੀਗੀ, ਬਿਲਕੁਲ ਵੇਵ ਨਹੀਂ ਸੀ, ਮੇਰੇ ਲਿਆਂਦੇ ਹੋਏ ਸੋਲਾਂ ਬੰਦਿਆਂ ਨੂੰ ਟਿਕਟ ਦੇ ਦਿੱਤੀ ਗਈ ਸਰ, ਮੇਰੇ ਲਿਆਂਦੇ ਹੋਏ, ਤੇ ਮੈਨੂੰ ਟਿਕਟ ਤੋਂ ਕਹਿ ਦਿੱਤਾ ਗਿਆ ਕਿ ਤੁਸੀਂ ਐਤਕੀ ਤੁਹਾਨੂੰ ਟਿਕਟ ਨਹੀਂ ਲੜ ਲੈਣੀ। ਤੇ ਮੈਨੂੰ ਪੁੱਛਿਆ ਗਿਆ ਕਿ ਤੁਸੀਂ ਪਾਰਟੀ ਛੱਡ ਦਿਓਗੇ? ਸਾਡੇ ਤੋਂ ਪ੍ਰਧਾਨ ਹੁੰਦੇ ਸੀ ਸ਼ਰਮਾ ਜੀ, ਠੀਕ ਹੈ ਜੀ, ਉਹਨਾਂ ਨੇ ਮੈਨੂੰ ਪੁੱਛਿਆ ਕਿ ਤੁਸੀਂ ਪਾਰਟੀ ਛੱਡ ਦਿਓਗੇ, ਤੁਹਾਨੂੰ ਟਿਕਟ ਨਹੀਂ ਲੜਾਵਾਂਗੇ। ਮੈਂ ਕਿਹਾ ਪਾਰਟੀ ਤੇ ਮੇਰੀ ਆਪਣੀ ਬਣਾਈ ਹੋਈ ਹੈ, ਆਪਣੀ ਬਣਾਈ ਚੀਜ਼ ਨੂੰ ਕੋਈ ਛੱਡਦਾ? ਉਸ ਤੋਂ ਬਾਅਦ ਵੀ ਇਹੀ ਲੱਗੇ ਰਹੇ, ਸੇਵਾ ਕਰਦੇ ਰਹੇ।
ਲੇਕਿਨ ਅੱਜ ਤੁਹਾਡਾ ਨਾਮ ਬੜਾ ਲੋਕਾਂ ਨੇ ਲਿੱਤਾ। ਮੈਂ ਕਈ ਲੋਕਾਂ ਕੋਲ ਪੁੱਛਿਆ, ਉਹ ਕਹਿੰਦੇ ਕਿ ਅ, ਮੋਂਗਾ ਜੀ ਵਰਗੀ ਜਿਹੜੀ ਸਟੈਚਡੀ ਆ, ਉਹ ਕੋਈ ਬੰਦਾ ਨਹੀਂ ਬਣਾ ਸਕਦਾ, ਬਹੁਤ ਵਧੀਆ ਪਲੇਅਰ ਨੇ, ਜਿਹਨੂੰ ਕਿਹਾ ਜਾਂਦਾ ਰਾਜਨੀਤਿਕ ਦੇ ਪਲੇਅਰ ਨੇ। ਉਹ ਕਹਿੰਦੇ ਕਿ ਜੇਕਰ ਅੰਮ੍ਰਿਤਸਰ ਦੀ ਬਾਗਡੋਰ ਉਹਨਾਂ ਦੇ ਹੱਥ 'ਚ ਵੀ ਆ ਜਾਏ ਤਾਂ ਵੀ ਬਹੁਤ ਮਤਲਬ ਕਿ ਲੋਕਾਂ ਨੂੰ ਬੈਨੀਫਿਟ ਮਿਲ ਸਕਦਾ ਹੈ।
ਅਰੇ ਇਹ ਪਾਰਟੀ ਦਾ ਫੈਸਲਾ ਹੈ। ਪਾਰਟੀ ਜਿੰਨੂੰ ਜਿੱਥੇ ਸਜਾਏਗੀ ਉੱਥੇ ਸਜੇਗਾ, ਕਿਉਂਕਿ ਪਾਰਟੀ ਦਾ ਫ- ਫੈਸਲੇ ਜਿਹੜੇ ਹੁੰਦੇ ਨੇ ਉਹ ਸਰਵੋੱਤਮ ਹੁੰਦੇ ਆ। ਜਿਨ੍ਹਾਂ ਨੇ ਪਾਰਟੀ ਦੇ ਵਿੱਚ ਆ ਰਹਿ ਕੇ ਡਿਸਪਲਿਨ ਭੰਗ ਕੀਤਾ, ਅੱਜ ਦੇਖੋ ਉਹਨਾਂ ਦੇ ਹਾਲਾਤ, ਘਰਾਂ 'ਚ ਬੈਠੇ ਹੋਏ ਆ।
ਕਿਉਂ ਕਰਨਾ ਡਿਸਪਲਿਨ ਭੰਗ? ਮੈਂ ਫੇਰ ਕਹਿ ਰਿਹਾ, ਅਸੀਂ ਇਲੈਕਸ਼ਨ ਲੜਨ ਦੇ ਲਈ ਪਾਰਟੀ 'ਚ ਨਹੀਂ ਆਏ ਸੀ, ਅਸੀਂ ਮੇਅਰ ਬਣਨ ਲਈ ਪਾਰਟੀ 'ਚ ਨਹੀਂ ਆਏ ਸੀ, ਅਸੀਂ ਐਮਪੀ ਬਣਨ ਲਈ, ਐਮਐਲਏ ਬਣਨ ਲਈ ਪਾਰਟੀ 'ਚ ਨਹੀਂ ਆਏ ਸੀ। ਸਰ, ਸਾਡੀ ਦੌੜ ਸੀ ਕਿ ਵਧੀਆ ਚਿਹਰੇ ਆਉਣ, ਵਧੀਆ ਲੋਕ ਆਉਣ। ਸਤਾਏ ਹੋਏ ਸੀ ਅਸੀਂ ਜਿਹੜੇ ਆ ਅਫਸਰਾਂ ਦੇ ਸਤਾਏ ਹੋਏ ਸੀ। ਫਾਈਲ ਲੈ ਕੇ ਜਾਣੀ, ਫਾਈਲ ਸਾਈਡ ਤੇ ਸੁੱਟ ਦੇਣੀ, ਕੱਲ੍ਹ ਆਇਓ ਬਈ, ਪਰਸੋਂ ਆਇਓ ਬਈ। ਕਿਉਂ? ਉਸ ਸਿਸਟਮ ਨੂੰ ਸਹੀ ਕਰਨ ਲਈ, ਦਰੁਸਤ ਕਰਨ ਲਈ ਚੰਗੇ ਲੋਕਾਂ ਨੂੰ ਸੱਤਾ 'ਚ ਆਉਣਾ ਪਏਗਾ।
ਫਾਈਟ ਕਿਹ 'ਚ ਸਮਝਦੇ ਹੋ ਆਪਣੇ? ਹੈ ਫਾਈਟ? ਲੱਗਦਾ ਨਹੀਂ।
ਮੈਂ ਇਸ ਗੱਲ ਦਾ ਕੋਈ ਜਵਾਬ ਨਹੀਂ ਦੇਣਾ।
ਅੱਜ ਮੈਂ ਤੁਹਾਨੂੰ ਕੀ ਲੱਗਦਾ ਕੌਣ ਹੈਗਾ ਫਾਈਟ 'ਚ ਤੁਹਾਡੀ? ਲੱਗਦਾ ਕੋਈ ਹੈ ਕਿ ਨਹੀਂ? ਤੁਸੀਂ ਦੱਸੋ, ਅ, ਇੱਕ ਬੀਇੰਗ ਅ ਲੇਡੀ ਕੀ ਸਮਝਦੇ ਹੋ ਤੁਸੀਂ, ਕਿਉਂਕਿ ਬਹੁਤ ਸਾਰੇ ਲੋਕ ਜਿਹੜੇ ਨੇ ਤੁਹਾਡੀ ਇਸ ਵਾਰਡ ਦੇ ਉੱਤੇ ਬਹੁਤ ਸਾਰੇ ਲੋਕਾਂ ਦੀ ਨਜ਼ਰ ਹੈ ਔਰ ਖਾਸ ਤੌਰ ਤੇ ਹਾਈ ਕਮਾਂਡ ਦੀ। ਅੱਜ ਕੁਲਦੀਪ ਸਿੰਘ ਧਾਰੀਵਾਲ ਵੀ ਆਏ, ਐਮਐਲਏ ਸਾਹਿਬ ਖੁਦ ਇੱਥੇ ਵਾਚ ਕਰ ਰਹੇ ਸੀਗੇ, ਤਿੰਨ ਵਾਰੀ ਅਸੀਂ ਵੀ ਉਹਨਾਂ ਦਾ ਇੰਟਰਵਿਊ ਕੀਤਾ ਇਸੇ ਵਾਰਡ ਦੇ ਵਿੱਚ। ਕੀ ਕਾਰਨ ਸਮਝਦੇ ਹੋ? ਲੱਗਦਾ ਕਿ ਪੁਰਾਣੇ ਵਰਕਰ ਨੇ ਤਾਂ ਕਰਕੇ ਪਹੁੰਚ ਰਹੇ ਨੇ ਜਾਂ ਲੱਗਦਾ ਕਿ ਡਿਜ਼ਰਵਰ ਨੇ ਤਾਂ ਕਰਕੇ ਪਹੁੰਚ ਰਹੇ ਨੇ?
ਦੇਖੋ ਸਰ, ਪਾਪਾ ਡਿਜ਼ਰਵ ਕਰਦੇ ਆ, ਠੀਕ ਹੈ। ਲੋਕੀ ਉਹਨਾਂ ਨੂੰ ਬਹੁਤ ਪਿਆਰ ਕਰਦੇ ਆ, ਮਾਨ ਸਨਮਾਨ ਕਰਦੇ ਆ, ਠੀਕ ਹੈ। ਅ, ਪਾਰਟੀ ਦਾ ਆਪਣਾ ਬੜਾ ਉਹਨਾਂ ਨੇ ਆਪਣਾ ਟਾਈਮ, ਠੀਕ ਹੈ, ਉਹਨਾਂ ਨੇ ਪਾਰਟੀ ਨੂੰ ਦਿੱਤਾ ਹੈ ਤੇ ਸਾਰੇ ਲੋਕ ਬੜਾ ਪਿਆਰ ਕਰਦੇ ਆ।
ਅੱਜ ਪਹੁੰਚੇ ਸੀਗੇ, ਲਾਸਟ ਡੇ ਸੀਗਾ ਅੱਜ, ਕਿਸ ਤਰ੍ਹਾਂ ਦਾ ਲੋਕਾਂ ਦੇ ਵਿੱਚ ਸੀਗਾ? ਕਿਉਂਕਿ ਲੋਕ ਲਾਸਟ ਦਿਨ ਇੰਤਜ਼ਾਰ ਕਰਦੇ ਆ, ਹੁਣ ਦੋ ਦਿਨ ਰਹਿ ਗਏ ਨੇ, ਉਹ ਕਹਿੰਦੇ ਅ, ਅ, ਵਹੀ ਅੰਤਰਾਤ, ਵਹੀ ਕਹਾਣੀ। ਕੀ ਲੱਗਦਾ ਹੈ ਕਿ ਇਹ ਕਹਾਣੀ ਜਿਹੜੀ ਹੈ ਇੱਕ ਵੱਖਰਾ ਰੂਪ ਲੈ ਕੇ ਆਏਗੀ ਕੀ ਤਰੀਕ ਨੂੰ?
ਇੱਕੀ ਤਰੀਕ ਨੂੰ ਰਿਜ਼ਲਟ, ਕਿਉਂਕਿ ਕਾਫੀ ਲੋਕ ਜਿਹੜਾ ਹੈਗਾ ਨਾ, ਜਿਹੜਾ ਬਿਜਲੀ ਦਾ ਬਿੱਲ ਜ਼ੀਰੋ ਹੈਗਾ ਨਾ, ਉਹਦੇ ਕਰਕੇ ਆਮ ਪਾ- ਆਦਮੀ ਪਾਰਟੀ ਵੱਲ ਬਹੁਤ ਪੋਜ਼ਿਟਿਵਿਟੀ ਹੈ। ਬਿਜਲੀ ਦੇ ਬਿੱਲ ਜ਼ੀਰੋ ਨੇ ਬੜੀ ਲਿਆਂਦੀ।
ਹੂੰ ਔਰ ਲੱਗਦਾ ਕਿ ਔਰਤਾਂ ਦੀ ਸੁਰੱਖਿਆ ਨੂੰ ਲੈ ਕੇ ਵੀ, ਕਿਉਂਕਿ ਬਹੁਤ ਸਾਰੇ ਮਾਨ ਸਾਹਿਬ ਨੇ ਐਤਕੀ ਕਿਹਾ ਵੀ ਹੈ ਕਿ ਬਹੁਤ ਫੋਕਸ ਕੀਤਾ ਜਾਊਗਾ ਖਾਸ ਤੌਰ ਤੇ ਅੰਮ੍ਰਿਤਸਰ ਸਾਹਿਬ ਨੂੰ, ਕਿ ਉਹਨੂੰ ਟਾਰਗੇਟ ਕਰਕੇ ਕਿ ਔਰਤਾਂ ਨੂੰ ਸੁਰੱਖਿਆ ਦਿੱਤੀ ਜਾਵੇ, ਕਿ ਇਹ ਵੀ ਫਰਕ ਪਏਗਾ ਇਸ ਚੀਜ਼ ਨਾਲ ਵੀ?
ਔਰਤਾਂ ਨੂੰ ਸੁਰੱਖਿਆ ਮਿਲੇਗੀ, ਬੇਟੀਆਂ ਨੂੰ ਸੁਰੱਖਿਆ ਮਿਲੇਗੀ ਤਾਂ ਆਬਵੀਅਸਲੀ ਇੰਪੈਕਟ ਪਏਗਾ ਇਸ ਚੀਜ਼ ਤੇ।
ਹੂੰ
ਸੀਸੀਟੀਵੀ ਕੈਮਰੇ ਦੀ ਫੈਸਿਲਿਟੀ ਪ੍ਰੋਵਾਈਡ ਕੀਤੀ ਜਾਏਗੀ, ਪੁਲਿਸ ਤੈਨਾਤ ਕੀਤੀ ਜਾਏਗੀ।
ਵੈਸੇ ਲੱਗੇ ਵੀ ਹੋਏ ਆ ਕੁਝ ਸੀਸੀਟੀਵੀ ਮਾਨ ਸਾਹਿਬ ਦੀ ਸਰਕਾਰ ਦੇ ਟਾਈਮ ਤੇ ਲੱਗੇ ਵੀ ਆ ਕੁਝ?
वो मेन बाज़ारों में अप्लाई किए गए हैं, वार्ड में, ठीक है, चौक
ਹੂੰ
ਗਲੀਆਂ ਵਿੱਚ।
में, गलियों में, हर जगह पे सीसीटीवी कैमरे की फैसिलिटी हमारी सरकार ज़रूर बच्चों को प्रोवाइड करेगी, स्पेशली लड़कियों को।
ਭਾਜੀ, ਤੁਸੀਂ ਕੀ ਕਹਿਣਾ ਚਾਹੋਗੇ? ਅਕਸਰ ਹੀ ਲੋਕ ਆਪਣੀ ਵਾਈਫ ਨੂੰ ਕਹਿੰਦੇ ਤੂੰ ਘਰ ਬੈਠ, ਮੇਰੇ ਪਾਪਾ ਇਲੈਕਸ਼ਨ ਲੜਨਗੇ, ਜਾਂ ਤੁਸੀਂ ਬੜੀ ਫਰੀਡਮ ਦਿੱਤੀ, ਕੀ ਕਾਰਨ ਸਮਝਦੇ ਹੋ ਕਿ ਕਿਸ ਤਰ੍ਹਾਂ ਦਾ ਮਾਹੌਲ ਹੈ ਘਰ ਦੇ ਵਿੱਚ?
ਸਰ, ਮੇਰੀ ਵਾਈਫ ਪੋਸਟ ਗ੍ਰੈਜੂਏਟ ਹੈ ਔਰ ਜਿੱਥੋਂ ਤੱਕ ਮੈਂ ਸਮਝਦਾ ਵਾਂ, ਕਾਰਪੋਰੇਸ਼ਨ ਦੇ ਜਿੰਨੇ ਵੀ ਕੈਂਡੀਡੇਟਸ ਨੇ, ਸਭ ਤੋਂ ਪੜ੍ਹੀ ਲਿਖੀ ਹੋਏਗੀ I think ਉਹਨਾਂ ਵਿੱਚੋਂ, ਠੀਕ ਹੈ।
ਹੂੰ ਹੂੰ
ਉਹਨੇ ਐਮ ਸੀ ਏ ਕੀਤੀ ਹੋਈ ਹੈ ਔਰ ਉਹ ਪੋਸਟ ਗ੍ਰੈਜੂਏਸ਼ਨ ਘਰ ਬੈਠਣ ਲਈ ਨਹੀਂ ਕੀਤੀ ਹੋਈ, ਠੀਕ ਹੈ, ਲੋਕਾਂ ਦਾ ਕੰਮ ਕਰਨ ਲਈ ਕੀਤੀ ਹੈ, ਆਪਣੇ ਆਪ ਨੂੰ ਕਿਤੇ ਸਟੈਂਡ ਕਰਨ ਲਈ ਕੀਤੀ ਹੈ, ਤੇ ਇਸ ਕਰਕੇ ਉਹਨੂੰ ਫਰੀਡਮ ਹੈ ਮੇਰੇ ਵੱਲੋਂ।
ਹੂੰ ਹੂੰ ਇਸ ਵਾਰ ਕੁੜੀਆਂ ਤੇ ਬੜਾ ਫੋਕਸ ਰੱਖਿਆ ਮਾਨ ਸਰਕਾਰ ਨੇ ਔਰ ਪੜ੍ਹੀਆਂ ਲਿਖੀਆਂ ਲੇਡੀਜ਼ ਨੂੰ ਅੱਗੇ ਲਿਆਉਣ ਦੀ ਕੋਸ਼ਿਸ਼ ਕੀਤੀ ਗਈ। ਕੀ ਦਿਮਾਗ 'ਚ ਲੱਗਦਾ ਕਿ ਲੱਗਦਾ ਕਿ ਅੰਮ੍ਰਿਤਸਰ ਦਾ ਵਿਜ਼ਨ ਸਾਫ਼ ਕੀਤਾ ਜਾ ਰਿਹਾ ਕਿਸੇ ਜਗ੍ਹਾ?
ਬਿਲਕੁਲ ਸਰ, ਅਗਰ ਪੜ੍ਹੀਆਂ ਲਿਖੀਆਂ ਲੇਡੀਜ਼ ਅੱਗੇ ਆਉਣਗੀਆਂ ਤੇ ਵੂਮਨ ਇੰਪਾਵਰਮੈਂਟ ਵੱਲ ਬਹੁਤ ਜ਼ੋਰ ਦਿੱਤਾ ਜਾਏਗਾ, ਠੀਕ ਹੈ। ਜਿੱਦਾਂ ਕਿ ਤੁਹਾਨੂੰ ਦੱਸਿਆ ਕਿ ਕੈਮਰਾ, ਮਾਨ ਸਾਹਿਬ ਨੇ ਆਪਣੇ ਇੰਟਰਵਿਊ ਸਾਫ਼ ਕਿਹਾ ਕਿ ਅੰਮ੍ਰਿਤਸਰ ਨੂੰ ਅਗਰ ਤੁਸੀਂ ਕੌਂਸਲਰ ਜਾਂ ਮੇਅਰ ਆਪਣਾ ਅੰਮ੍ਰਿਤਸਰ ਦਾ ਆਮ ਆਦਮੀ ਪਾਰਟੀ ਦਾ ਬਣਾਉਂਦੇ ਹੋ ਤੇ ਫੰਡਸ ਦੀ ਕੋਈ ਕਮੀ ਨਹੀਂ ਹੋਏਗੀ। ਅੰਮ੍ਰਿਤਸਰ ਸਾਹਿਬ ਨੂੰ ਵਰਗੀ ਪਵਿੱਤਰ ਧਰਤੀ ਨੂੰ ਫੰਡਸ ਦੇਣ ਲਈ ਮੇਰਾ ਨਹੀਂ ਖਿਆਲ ਕੈਬਨਿਟ ਮਨਾ ਕਰ ਸਕਦੀ ਹੈ ਕਿਸੇ ਵੀ ਕੰਮ ਲਈ।
ਇੱਕ ਇੱਕ ਸਲੋਗਨ ਬੜਾ ਵਧੀਆ ਚੱਲ ਰਿਹਾ ਸੀਗਾ, ਮੈਂ ਆਮ ਆਦਮੀ ਪਾਰਟੀ ਦਾ ਦੇਖ ਰਿਹਾ ਸੀਗਾ, ਉਹ ਚ ਕਹਿੰਦੇ ਕਿ ਆਪਣਾ ਵਿਧਾਇਕ ਆਪਣਾ ਹੀ ਐਮਸੀ। ਕਿੰਨਾ ਕੁ ਫਰਕ ਨਜ਼ਰ ਆਉਂਦਾ, ਕਿਉਂਕਿ ਐਮਸੀ ਦੇ ਨਾਲ ਜੇਕਰ ਵਿਧਾਇਕ ਕੰਮ ਕਰੇਗਾ ਤੇ ਲੱਗਦਾ ਕਿ ਡਬਲ ਇੰਜਨ ਕੰਮ ਕਰੇਗਾ ਨਾਲ ਨਾਲ?
ਬਿਲਕੁਲ ਸਰ, ਡਬਲ ਇੰਜਨ ਹੈ। ਐਮਸੀ ਦਾ ਮੇਨ ਰੋਲ ਹੈ ਲੋਕਲ ਬੋਡੀ। ਲੋਕਲ ਬੋਡੀ ਆਪਾਂ ਕਿਹਨੂੰ ਕਹਿੰਦੇ ਆ? ਗਲੀਆਂ ਦੀ ਕੋਈ ਪ੍ਰੋਬਲਮ ਹੈ, ਕੋਈ ਵਾਰਡ ਦੀ ਪ੍ਰੋਬਲਮ ਹੈ, ਕੋਈ ਮੁਹੱਲਿਆਂ ਦੀ ਪ੍ਰੋਬਲਮ ਹੈ, ਅਗਰ ਲੋਕਲ ਬੋਡੀ ਸਾਡੀ ਹੋਏਗੀ, ਉੱਪਰ ਸਰਕਾਰ ਸਾਡੀ ਹੈ, ਤੇ ਬਿਲਕੁਲ ਅਸੀਂ ਕੰਮ ਕਰਾ ਪਾਵਾਂਗੇ, ਡਬਲ ਰਫ਼ਤਾਰ ਨਾਲ ਕੰਮ ਕਰਾ ਪਾਵਾਂਗੇ।
ਹੁਣ ਤੁਸੀਂ ਡੋਰ ਟੂ ਡੋਰ ਕਰ ਰਹੇ ਹੋ ਅੰਦਰ, ਕਿਉਂਕਿ ਕਹਿ ਰਿਹਾ ਹੁਣ ਚੋਣ ਪ੍ਰਚਾਰ ਵੀ ਖਤਮ ਹੋ ਗਿਆ।
ਸਰ, ਬਿਲਕੁਲ ਵੱਜ ਚੁੱਕਿਆ ਹੈ।
ਹਾਂ,
ਦੇਖੋ, ਚੋਣ ਪ੍ਰਚਾਰ ਖਤਮ ਹੋ ਚੁੱਕਿਆ ਹੈ। ਹੁਣ ਅਸੀਂ ਡੋਰ ਟੂ ਡੋਰ ਕਰਾਂਗੇ ਲੋਕਾਂ ਨੂੰ, ਆਪਾਂ ਕੋਈ ਮੀਟਿੰਗਸ ਕਰਾਂਗੇ, ਕੋਈ ਲੋਕਾਂ ਨੂੰ ਪ੍ਰੈਸ਼ਰਾਈਜ਼ ਨਹੀਂ ਕੀਤਾ ਜਾਏਗਾ ਕਿਸੇ ਕਿਸੇ ਵੀ ਤਰ੍ਹਾਂ ਦਾ, ਠੀਕ ਹੈ? ਸਿਰਫ ਇੱਕ ਆਪਣੇ ਕੰਮ ਜਤਾਏ ਜਾਣਗੇ, ਬਸ, ਹੋਰ ਕੁਝ ਨਹੀਂ।
ਕੀ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ, ਖਾਸ ਤੌਰ ਤੇ ਆਪਣੀ ਵਾਈਫ ਨੂੰ ਲੈ ਕੇ ਜਾਂ ਆਪਣੇ ਫਾਦਰ ਦੇ ਕੰਮ ਨੂੰ ਲੈ ਕੇ ਕੀ ਤੁਸੀਂ ਅਪੀਲ ਕਰ ਰਹੇ ਹੋ? ਮੈਂ ਬਹੁਤ ਵਾਰ ਤੁਹਾਡਾ ਇੰਟਰਵਿਊ ਕੀਤੇ, ਬਹੁਤ ਸਾਰੇ ਇਕੱਠੇ ਤੁਸੀਂ ਪਰਿਵਾਰ ਨਜ਼ਰ ਆਏ। ਕਈਆਂ ਦੇ ਪਰਿਵਾਰ ਜਿਹੜੇ ਨੇ ਉਹ ਕਿਸੇ ਜਗ੍ਹਾ ਤੇ ਤੁਰੇ ਫਿਰਦੇ ਨੇ, ਕੋਈ ਕਿਸੇ ਤੁਰੇ ਫਿਰਦੇ, ਤੁਸੀਂ ਬਹੁਤ ਮਿਲ ਕੇ ਕੰਮ ਕਰ ਰਹੇ ਸੀਗੇ ਸਾਰੇ ਜਣੇ। ਤੁਸੀਂ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਸਰ, ਜਿੱਦਾਂ ਲੋ- ਸਾਡੇ ਪਰਿਵਾਰ 'ਚ ਏਕਾ ਹੈ ਨਾ, ਪੰਜਾਬੀ 'ਚ ਕਹਿੰਦਾ ਏਕਾ ਹੈ, ਬਾਕੀਆਂ ਦੇ ਪਰਿਵਾਰ 'ਚ ਨਹੀਂ ਹੁੰਦਾ। ਕਦੀ ਵੀ ਅਜਮਾ ਕੇ ਦੇਖ, ਕੋਈ ਵੀ ਦੇਖ ਲਵੇ, ਸਾਡਾ ਸਾਰਾ ਪਰਿਵਾਰ ਇਕੱਠਾ ਹੀ ਹੋਏਗਾ, ਠੀਕ ਹੈ?
ਆਸ਼ਿਮਾ ਜੀ ਕਹਿੰਦੇ ਮੇਰੇ ਕਰਕੇ ਤੁਹਾਨੂੰ ਗਾਲਾਂ ਪੈ ਜਾਂਦੀਆਂ ਰਹੀਆਂ।
ਬਿਲਕੁਲ ਪੈਂਦੀਆਂ ਜੀ, ਬਿਲਕੁਲ ਪੈਂਦੀਆਂ। ਕੋਈ ਵੀ ਗੱਲ ਹੋਵੇ, ਮੇਰੀ ਸਾਰੀ ਫੈਮਿਲੀ ਇਹਦੀ ਸਾਈਡ ਲੈਂਦੀ ਹੈ, ਮੇਰੀ ਨਹੀਂ ਲੈਂਦੀ, ਕਿਉਂਕਿ ਉਹਨਾਂ ਨੇ ਧੀ ਲਿਆਂਦੀ ਹੋਈ ਹੈ ਤੇ ਮੇਰੇ ਨਾਲ ਜਵਾਈਆਂ ਵਾਂਗਣ ਟਰੀਟ ਕਰਦੇ, ਉਹਦੇ ਨਾਲ ਧੀਆਂ ਵਾਂਗਣ ਕਰਦੇ ਆ।
ਕੀ ਸਮਝਦੇ ਹੋ ਕਿ ਇਹ ਇਹ ਜਿਹੜਾ ਬਾਉਂਡਿੰਗ ਹੈ ਇਹ ਹਮੇਸ਼ਾ ਹੀ ਰਹਿਣੀ ਚਾਹੀਦੀ ਹੈ ਲੋਕਾਂ ਦੇ ਵਿੱਚ ਖਾਸ ਤੌਰ ਤੇ?
ਸਰ, ਅਗਰ ਇੱਦਾਂ ਦੀ ਬਾਉਂਡਿੰਗ ਹਰ ਬੰਦੇ ਦੀ ਹੋਏਗੀ ਨਾ ਹਰ ਘਰ ਤੇ, ਕਦੀ ਕਿਸੇ ਘਰ ਨੂੰ ਕਿਸੇ ਵੀ ਪ੍ਰੋਬਲਮ ਦੀ, ਮੇਰਾ ਨਹੀਂ ਖਿਆਲ ਕਿ ਘਰ ਨੂੰ ਇੰਟਰਨਲ ਪ੍ਰੋਬਲਮ ਕੋਈ ਫੇਸ ਕਰਨੀ ਪਏਗੀ। ਲੋਕਾਂ ਨੂੰ ਮੇਰੀ ਇਹੀ ਅਪੀਲ ਹੈ, ਵਾਰਡ ਨੰਬਰ ਉਣੰਜਾ ਦੇ ਵੱਧ ਚੜ੍ਹ ਕੇ ਵੋਟ ਪਾਇਓ, ਘਰੋਂ ਨਿਕਲਿਓ, ਆਪਣੀ ਵੋਟ ਦਾ ਇਸਤੇਮਾਲ ਜ਼ਰੂਰ ਕਰਿਓ ਤੇ ਝਾੜੂ ਦਾ ਬਟਨ ਨੱਪਿਓ।
ਹੂੰ
ਇੱਕ ਨੰਬਰ ਬਟਨ ਹੈ, ਠੀਕ ਹੈ? ਔਰ ਮੇਰੇ ਜਿੱਥੋਂ ਤੱਕ ਮੇਰਾ ਖਿਆਲ ਹੈ, ਬਾਬਾ ਜੀ ਦੀ ਮਿਹਰ ਹੋਏਗੀ ਔਰ ਇੱਕ ਨੰਬਰ ਤੇ ਹੀ ਆਵਾਂਗੇ ਜੇ ਬਟਨ ਇੱਕ ਨੰਬਰ ਮਿਲਿਆ ਤੇ।
ਬਿਲਕੁਲ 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 ਬਿਲਕੁਲ। ਤੁਸੀਂ ਕੀ ਕਹਿਣਾ ਚਾਹੋਗੇ? ਤੁਸੀਂ ਵੀ ਬਹੁਤ ਕੰਮ ਕੀਤਾ, ਲਗਾਤਾਰ ਦਿਨ ਰਾਤ ਇੱਥੇ ਨਜ਼ਰ ਆ ਰਹੇ ਸੀਗੇ, ਕੀ ਕਹਿਣਾ ਚਾਹੋਗੇ ਸਭ ਤੋਂ?
ਮੈਂ ਆਪਣੀ ਵਾਰਡ ਦੇ ਉਣੰਜਾ ਦੇ ਜਿਹੜੇ ਇਲਾਕਾ ਨਿਵਾਸੀ ਨੇ, ਮੈਂ ਉਹਨਾਂ ਨੂੰ ਇਹੀ ਅਪੀਲ ਕਰਾਂਗੀ ਕਿ ਸ਼ਨੀਵਾਰ ਵਾਲੇ ਦਿਨ ਝਾੜੂ ਦਾ ਬਟਨ ਦਬਾ ਕੇ ਆਸ਼ਿਮਾ ਮੋਂਗਾ ਜੀ ਨੂੰ ਕਾਮਯਾਬ ਬਣਾਓ।
ਬਿਲਕੁਲ ਬਿਲਕੁਲ। ਇਹ ਹੁਣ ਚੋਣ ਪ੍ਰਚਾਰ ਬੇਸ਼ੱਕ ਖਤਮ ਹੋ ਗਿਆ, ਲੇਕਿਨ ਹੁਣ ਘਰਾਂ ਦੇ ਵਿੱਚ ਮੀਟਿੰਗਾਂ ਦੇ ਦੌਰ ਜਿਹੜੇ ਨੇ ਉਹ ਜਾਰੀ ਰਹਿਣਗੇ। ਲੇਕਿਨ ਲਾਸਟ ਦਿਨ ਜਿਹੜਾ ਨੇ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਰੀਵਾਲ ਵਾਰਡ ਨੰਬਰ ਉਣੰਜਾ 'ਚ ਪਹੁੰਚਦੇ ਨੇ, ਜੋ ਅਜੇ ਗੁਪਤਾ ਨੇ ਉਹ ਉਣੰਜਾ 'ਚ ਪਹੁੰਚਦੇ ਨੇ ਔਰ ਬਹੁਤ ਸਾਰੇ ਲੋਕਾਂ ਨੂੰ ਭਰਮਾਉਣ ਦੀ ਕੋਸ਼ਿਸ਼ ਜਿਹੜੀ ਆ ਉਹ ਕੀਤੀ ਜਾਂਦੀ ਹੈ। ਲੇਕਿਨ ਕਿਤੇ ਨਾ ਕਿਤੇ ਹੁਣ ਇੱਕੀ ਤਰੀਕ ਨੂੰ ਰਿਜ਼ਲਟ ਆਏਗਾ, ਰਿਜ਼ਲਟ ਆਉਣ ਤੋਂ ਬਾਅਦ ਹੀ ਪਤਾ ਲੱਗ ਪਾਵੇਗਾ ਕਿ ਕਿਸ ਕੈਂਡੀਡੇਟ ਦੇ ਫਤ ਨੂੰ ਲੈ ਕੇ ਜਾਂ ਲੋਕਾਂ ਵੱਲੋਂ ਫਤਵਾ ਜਿਹੜਾ ਹੈ ਦਿੱਤਾ ਗਿਆ ਔਰ ਕਿਸ ਨੂੰ ਜੋ ਹੈ ਕੌਂਸਲਰ ਦੀ ਸੀਟ ਜਿਤਾ ਕੇ ਉਸ ਨੂੰ ਕੌਂਸਲਰ ਦੇ ਔਰ ਨਗਰ ਨਿਗਮ ਦੀਆਂ ਪੌੜੀਆਂ ਜਿਹੜੀਆਂ ਨੇ ਉਹ ਚੜਾਈਆਂ ਜਾਣਗੀਆਂ। ਕੈਮਰਾ ਪਰਸਨ ਜੈਪ੍ਰੀਤ ਦੇ ਨਾਲ ਗੁਰਪ੍ਰੀਤ ਸਿੰਘ, ਅੰਮ੍ਰਿਤਸਰ ਸਾਹਿਬ।